All2news channel ਦੇ ਵਿੱਚ ਤੁਹਾਡਾ ਸਵਾਗਤ। ਟਰੈਕਟਰ ਟਰਾਲੀਆਂ ਤੇ ਸੱਜ ਕੇ ਆਈ ਬਰਾਤ, ਗੱਡੀਆਂ ਨਾਲੋਂ ਵੀ ਜ਼ਿਆਦਾ ਸੱਜੇ ਟਰੈਕਟਰ, ਮਹਿੰਗੇ ਟਰੈਕਟਰ ਗੱਡੀਆਂ ਨਾਲੋਂ ਕਿਤੇ ਵੀ ਘੱਟ ਨਹੀਂ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਟਰੈਕਟਰ ਮਹਿੰਗੀਆਂ ਗੱਡੀਆਂ ਨਾਲੋਂ ਵੀ ਮਹਿੰਗੇ ਹੁੰਦੇ ਹਨ ਤੇ ਇਹਨਾਂ ਦਾ ਜਦੋਂ ਸ਼ਿੰਗਾਰ ਕੀਤਾ ਹੁੰਦਾ ਹੈ ਤਾਂ ਇੱਕ ਵੱਖਰੀ ਹੀ ਦਿੱਖ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਟਰੈਕਟਰ ਕਿਸਾਨ ਦੀ ਆਨ ਸ਼ਾਨ ਤੇ ਮਾਨ ਹੁੰਦਾ ਹੈ। ਅਕਸਰ ਹੀ ਲੋਕ ਆਮ ਤੌਰ ਤੇ ਆਪਣੇ ਲਾਡਲੇ ਦੀ ਬਰਾਤ ਵੱਡੀਆਂ ਵੱਡੀਆਂ ਗੱਡੀਆਂ ਵਿੱਚ ਲੈ ਕੇ ਆਉਂਦੇ ਹਨ, ਪਰ ਹਲਕਾ Rajasansi ਦੇ ਪਰਿਵਾਰ ਵੱਲੋਂ ਆਪਣੇ ਲਾਡਲੇ ਦੀ ਬਰਾਤ ਟਰੈਕਟਰ ਟਰਾਲੀਆਂ ਤੇ ਲਿਜਾ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਗਈ। ਜਦੋਂ ਪੱਤਰਕਾਰਾਂ ਨੇ ਇਸ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਇੰਨੇ ਮਹਿੰਗੇ ਟਰੈਕਟਰ ਗੱਡੀਆਂ ਨਾਲੋਂ ਘੱਟ ਨਹੀਂ। ਉਹਨਾਂ ਇਹ ਵੀ ਕਿਹਾ ਕਿ ਬਿਨਾਂ ਦਹੇਜ ਤੋਂ ਤੇ ਆਪਣੇ ਹੀ ਸੰਦਾਂ ਨੂੰ ਵਰਤਦੇ ਹੋਏ ਬੇਫਜ਼ੂਲ ਖਰਚੇ ਤੋਂ ਬਚਿਆ ਜਾ ਸਕਦਾ ਹੈ ਤੇ ਉਹਨਾਂ ਨੇ ਬਾਕੀ ਕਿਸਾਨਾਂ ਨੂੰ ਵੀ ਬਗੈਰ ਦਹੇਜ ਤੇ ਘੱਟ ਖਰਚੇ ਵਾਲੀ ਬਰਾਤ ਦਾ ਸੁਨੇਹਾ ਦਿੱਤਾ। ਤੁਸੀਂ ਦੇਖ ਰਹੇ ਹੋ all2news ਦੀ ਇਹ ਵਿਸ਼ੇਸ਼ ਰਿਪੋਰਟ।
ਪਵਨਦੀਪ ਸਿੰਘ ਜੀ।
ਤੇ ਕਿਹੜੇ ਪਿੰਡੋਂ ਬਰਾਤ ਆਈ ਹੈ?
ਓਡਰੋਂ।
ਤੇ ਕਿਸ ਤਰ੍ਹਾਂ ਜਿਵੇਂ ਆਹ ਸਾਧ ਬਰਾਤ ਦਾ ਤੁਸੀਂ ਕਰਦੇ ਕੀ?
ਇਹ ਸਾਡਾ ਸ਼ੌਂਕ ਹੀ, ਇਹ ਸਾਡੇ ਰਾਜੇ ਆ। ਅਸੀਂ ਆਂਦੇ ਵੀ ਇਹ ਮਤਲਬ ਚੱਲੇ, ਜਿਹੜੇ ਆਪਣੇ ਗੱਡੀਆਂ ਗੁੱਡੀਆਂ ਦਾ ਖਹਿੜਾ ਛੱਡੀਏ, ਇਹਨਾਂ ਦੇ ਚੱਲੀਏ, ਸਿੰਪਲ ਵਿਆਹ ਵਧੀਆ ਲੱਗੇ ਤੇ ਕਰੀਏ। ਹਾਂ ਜੀ।
ਤੇ ਹੋਰ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਸੀਂ ਇਹ ਦੇਣਾ ਦਿੰਦੇ ਆ ਵੀ ਇੱਥੇ ਆਉਣ, ਵਧੀਆ ਲੱਗਦਾ, ਨਾਲੇ ਚੰਗੇ ਲੱਗੀਦਾ, ਵੱਖਰੇ ਲੱਗੀਦਾ ਨਾਲੇ, ਠੀਕ ਆ। ਹਾਂ ਤੇ
ਫਤਿਹ। ਇਹ ਜੀ ਮਾਲਕ ਨੇ ਸਾਨੂੰ ਕਿਰਪਾ ਕੀਤੀ ਆ ਤੇ ਲੱਖਾਂ ਰੁਪਈਆਂ ਦੇ ਸੰਦ ਦਿੱਤੇ ਨੇ। ਅਸੀਂ ਗੱਡੀਆਂ 'ਚ ਫੇਰ ਕਿਰਾਏ ਭਰਦੇ ਫਿਰੀਏ, ਨਾਲੇ ਸ਼ੁਰੂ ਤੋਂ ਹੀ ਸਾਨੂੰ ਸ਼ੌਂਕ ਆ ਇਹ, ਤਾਂ ਕਰਕੇ ਅਸੀਂ ਇਹ ਕੀਤਾ। ਨਾਲੇ ਅਸੀਂ ਇਹ ਮਹਿੰਗਾਈ ਨੂੰ ਮੁੱਖ ਰੱਖ ਕੇ ਕੀਤਾ ਹੈ। ਭਾਵੇਂ ਇਹਨਾਂ ਵਿੱਚ ਤੇਲ ਹੀ ਫੂਕਣਾ, ਪਰ ਸਾਡਾ ਸ਼ੌਂਕ ਸੀ ਇਹ, ਤਾਂ ਕਰਕੇ ਅਸੀਂ ਇਹ, ਨਾਲੇ ਸਾਡੇ ਬੱਚੇ ਦਾ ਸ਼ੌਂਕ ਸੀ।
ਇਹ ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ? ਪੰਜਾਬ ਵਾਸੀਆਂ ਨੂੰ ਕੀ ਦੱਸਣਾ ਚਾਹੁੰਦੇ ਜੀ ਤੁਸੀਂ?
ਅਸੀਂ ਤੇ ਕਹਿੰਦੇ ਹਾਂ ਵੀ ਮਹਿੰਗਾਈ ਤੋਂ ਬਚਣ ਵਾਸਤੇ ਸੌਖੇ ਤਰੀਕੇ ਨਾਲ ਤੇ ਦਾਜ ਤੋਂ ਫ੍ਰੀ ਜਿਹੜੇ ਵਿਆਹ ਨੇ ਉਹ ਕੀਤੇ ਜਾਣ, ਤੇ ਅਗਲੇ ਧੀ ਵਾਲੇ ਦਾ ਵੀ ਕੋਈ ਸੋਚਿਆ ਜਾਵੇ, ਕਿਉਂਕਿ ਉਹ ਤੁਹਾਡਾ ਘਰ ਭਰਦਾ ਭਰਦਾ ਆਪ ਨੰਗ ਹੋ ਜਾਂਦਾ ਹੈ। ਇਸ ਕਰਕੇ ਅਸੀਂ ਆਹੁੰਦੇ ਹਾਂ ਵੀ ਉਹਨਾਂ ਦੀ ਬਚਤ ਕੀਤੀ ਜਾਵੇ ਤੇ ਆਪਣੀ ਨਹੀਂ ਹੋ ਸਕਦੀ ਬਚਤ ਕੀਤੀ ਜਾਵੇ। ਅਸੀਂ ਇਹ ਸਾਰਾ ਵਿਆਹ ਦਾਜ ਤੋਂ ਜਿਹੜਾ ਰਹਿਤ ਕੀਤਾ ਆ।
ਮੇਰਾ ਨਾਂ ਜੀ ਸਰਬਜੀਤ ਸਿੰਘ ਆ, ਪਿੰਡ ਓਡਰ।
ਆ ਜਿਹੜੀ ਅੱਜ ਬਰਾਤ ਟਰੈਕਟਰਾਂ ਦੀ ਚੱਲੀ ਆ,
ਇਹ ਜਿਹੜਾ ਨਵਾਂ
ਹਾਂਜੀ
ਇਸ ਸੰਬੰਧ ਨਵਾਂ ਟ੍ਰੈਂਡ ਕੱਢਿਆ ਤੁਸੀਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਹਾਂਜੀ। ਮੈਸੇਜ ਜੀ, ਆਪਣੇ ਘਰ ਦੇ ਸੰਦ ਸਾਰੇ ਇੰਨੇ ਇੰਨੇ ਮਹਿੰਗੇ ਲਾਏ ਆਪਾਂ, ਬਾਹਰ ਜੋ ਕਿਰਾਏ ਤੇ ਗੱਡੀਆਂ ਦੇ ਕਰਕੇ ਖੜਨੇ ਆਪਾਂ, ਫਿਰ ਆਪਣੇ ਘਰ ਦੇ ਸੰਦ ਆ, ਇਹਨਾਂ ਨੂੰ ਫੜੋ ਸ਼ਿੰਗਾਰ ਕੇ ਆਪਣੇ।
ਇਹ ਕਿਸ ਤਰ੍ਹਾਂ ਮਨ ਚ ਜਾਗਿਆ ਇਹ ਵਾਲਾ ਆਪਣੇ ਖਿਆਲ?
ਹਾਂਜੀ,
ਇਹ ਕਿਸ ਤਰ੍ਹਾਂ ਮਨ ਚ ਜਾਗਿਆ ਖਿਆਲ ਇਹ ਵਾਲਾ?
ਇਹ ਸ਼ੁਰੂ ਤੋਂ ਹੀ ਜੀ ਸ਼ੌਂਕ ਹੀ ਸਾਨੂੰ।
ਤੇ ਲੋਕਾਂ ਨੂੰ ਕੀ ਸੇਧ ਦੇਣੀ ਚਾਹੁੰਦੇ ਜੀ ਗਾਂਹ?
ਨਹੀਂ, ਜਿੰਨਾ ਕੋ ਮੈਂ ਤਾਂ ਕਹਿੰਦਾ ਵੀ ਜਿੰਨਾ ਕੋ ਘਰੇ ਹੈਗੇ ਆਪਣੇ ਸੰਦ, ਤੇ ਇਦਾਂ ਕਰਿਆ ਕਰੋ।
ਇਹ ਕਿੱਥੋਂ ਆ ਬਰਾਤ ਚੱਲੀ ਆ ਤੇ ਕਿੱਥੇ ਜਾਏਗੀ ਇਹ?
ਇਹ ਓਡਰ ਪਿੰਡ ਚੱਲੀ ਜੇ, ਓਡਰ ਪਿੰਡ ਤੋਂ ਤੁਰੀ ਜੇ ਤੇ Jagoshi ਚੱਲੀ ਜੇ।
ਹਾਂਜੀ। ਹਾਂਜੀ।
ਹਾਂਜੀ।